ਜੀਪੀ ਪੰਜਾਬ ਔਰ ਐਸਐਸਪੀ ਕਬੂਰਥਲਾ ਮੈਡਮ ਅਤਸਾ ਗੁੱਟਾ ਆਈਪੀਐਸ ਇਹਨਾਂ ਦੇ ਦਿਸ਼ਾ ਨਿਰਦੇਸ਼ ਤੇ ਸਬ ਡਿਵੀਜ਼ਨ ਫਗਵਾੜਾ ਪੁਲਿਸ ਵੱਲੋਂ ਜਿਹੜੇ ਮਾੜੇ ਅਨਸਰ ਦੇ ਖਿਲਾਫ ਮੈਂਬਰਟੀ ਦੀ ਸੀਓ ਦੇ ਵਿੱਚ ਸਾਡੀ ਫਗਵਾੜਾ ਪੁਲਿਸ ਨੂੰ ਬਹੁਤ ਹੀ ਅੱਛੀ ਕਾਮਯਾਬੀ ਹਾਸਲ ਹੋਈ ਹੈ ਡੀਐਸਪੀ ਫਗਵਾੜਾ ਔਰ ਸੀਆਈ ਲੈਨ ਚਾਰਜ ਫਗਵਾੜਾ ਇਹਨਾਂ ਨੇ ਜਿਹੜੀ ਮਾੜੇ ਅਨਸਰਾਂ ਦੇ ਖਿਲਾਫ ਇੱਕ ਟੀਮ ਵੱਲੋਂ ਨਾਕਾਬੰਦੀ ਕੀਤੀ ਗਈ ਸੀ ਜਿੱਥੇ ਇਹ ਇੱਕ ਗੱਡੀ ਜਿਹੜੀ ਐਂਡੀਕਾ ਜਿੰਨੂੰ ਇੱਕ ਹਰਜਿੰਦਰ ਨਾਮ ਦਾ ਜਿਹੜਾ ਵਿਅਕਤੀ ਚਲਾ ਰਿਹਾ ਸੀ ਦੌਰਾਨ ਦੀ ਚੈਕਿੰਗ ਇਹਦੇ ਪਾਸੋਂ ਇੱਕ ਬਲੌਕ ਪਿਸਟਲ ਦੋ ਮੈਗਜ਼ੀਨਸ ਔਰ ਇੱਕ 10 ਰੌਂਡ ਜਿਹੜੇ ਜ਼ਿੰਦਾ ਰੌਂਡ ਰਿਕਵਰ ਹੋਏ ਔਰ ਇਹਦੇ ਸਬੰਧੀ 라ਵਲ ਪਿੰਡੀ ਥਾਣੇ ਦੇ ਵਿੱਚ ਐਫ ਆਰ ਨੰਬਰ 59 ਅੰਡਰ ਆਰਮਜ਼ ਐਕਟ ਦੇ ਅਲਟਰਨ ਸੈਕਸ਼ਨ ਦੇ ਵਿੱਚ ਰਜਿਸਟਰ ਕੀਤੀ ਗਈ ਦੋਸ਼ੀ ਬੰਨੋ ਦੌਰਾਨੇ ਤਫਤੀਸ਼ ਕੁਝ ਗਿਸ਼ਤੇ ਪਤਾ ਲੱਗਿਆ ਕਿ ਇਹ ਪਿਸਤਲ ਉਹਨੋ ਹੋ ਜਾਏ ਕਿ ਗੈਂਗਸਟਰ ਹੈ ਹਰਕ੍ਰੀਪ ਦਾ ਹੈਪੋ ਜਿਹੜਾ ਕੀ ਭਵਾਨੀ ਦੇ ਰਹਿਣ ਵਾਲਾ ਹੈ ਉਹਦੇ ਖਿਲਾਫ ਲਗਭਗ 26 ਪਰਚੇ ਓਲਡੀ ਜੁਸਟ ਰਿਜਿਸਟਰਡ ਨੇ ਔਰ ਫਿਲਹਾਲ ਉਹ ਯੂਐਸਏ ਦੇ ਵਿੱਚ ਹੈ ਇਹ ਪਿਸਤਲ ਉਹਨੇ ਉਹਨੂੰ ਹਯਾ ਕਰਵਾਇਆ ਔਰ ਇਹ ਪਿਸਤਲ ਦੇ ਨਾਲ ਉਹਨਾਂ ਨੇ ਅਗਰੇ ਹੀ ਕਿਸੇ ਰੰਜਿਸ਼ ਦੇ ਟੈਗ ਇੱਕ ਬੰਦੇ ਦੀ ਇਹਨਾਂ ਨੇ ਕਿਲਿੰਗ ਕਰਾਣੀ ਸੀ ਤੋ ਇਹਦੇ ਦੋਸ਼ੀ ਦੇ ਅਰੈਸਟ ਦੇ ਨਾਲ ਸਾਡਾ ਇੱਕ ਜਿਹੜਾ ਹੈ ਵੱਡਾ ਕ੍ਰਾਈਮ ਹੋਣੋਂ ਬਚ ਗਿਆ ਹੈ ਬੜੀ ਅੱਛੀ ਕਾਮਯਾਬੀ ਸੀ ਇਹ ਕਰਵਾਉਣ ਦੀ ਟੀਮ ਨੂੰ ਸਾਨ ਮਾਸਤ ਹੋਈ ਹੈ ਇਹਦੇ ਹੁਣ ਅਸੀਂ ਅੱਗੇ ਫਰਦਰ ਰਿਮਾਂਡ ਲਿਆ ਗਿਆ ਹੈ ਔਰ ਉਹਦੇ ਕੁਝ ਹੋਰ ਵੀ ਅੱਗੇ ਵੀ ਜਿਹੜੇ ਵਿਅਕਤੀ ਦੋਸ਼ੀ ਪਏ ਜਾਂਦੇ ਉਹਨਾਂ ਨੂੰ ਕਰਦੇ ਜੈ ਜੈ